ਹਲਕਾ ਵਿਧਾਨ ਸਭਾ ਫਿਲੌਰ ਆਪ ਪਾਰਟੀ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਅੱਜ ਫਿਲੌਰ ਸਬ ਡਿਵੀਜ਼ਨ ਦੀ ਸਭ ਤੋਂ ਪੁਰਾਣੀ ਦਾਣਾ ਮੰਡੀ ਲਸਾੜਾ ਵਿਖੇ ਅੱਜ ਤੋਂ 20 ਸਾਲ ਪਹਿਲਾਂ ਲਗਾਇਆ ਗਿਆ ਫਰਸ਼, ਜੋ ਕਿ ਬੁਰੀ ਤਰ੍ਹਾਂ ਟੁੱਟ ਚੁੱਕਾ ਸੀ, ਕਿਸਾਨਾਂ ਤੇ ਆੜ੍ਹਤੀਆਂ ਨੂੰ ਭਾਰੀ ਮੁਸ਼ਕਲਾਂ ਪੇਸ਼ ਆ ਰਹੀਆਂ ਸਨ, ਨੂੰ ਨਵੇਂ ਸਿਰਿਓਂ ਬਣਾਉਣ ਲਈ ਪੁਰਾਣਾ ਫਰਸ਼ ਨੂੰ ਪੁੱਟਣ ਦੀ ਸ਼ੁਰੂਆਤ ਆਪਣੇ ਕਰ ਕਮਲਾਂ ਨਾਲ ਕੀਤੀ। ਦੱਸਿਆ ਕਿ ਇਸ ਫਰਸ਼ ਨੂੰ ਬਣਾਉਣ ਤੇ ਲਗਭਗ 80 ਲੱਖ ਰੁਪਏ ਦੀ ਲਾਗਤ ਆਵੇਗੀ। ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਛੇਤੀ ਹੀ ਨਵਾਂ ਫਰਸ਼ ਲੱਗ ਜਾਵੇਗਾ। ਇਸ ਮੌਕੇ ਤੇ ਸਰਬ ਸ਼੍ਰੀ ਹਰਦੀਪ ਦੀਪਾ, ਅਮਰੀਕ ਸਿੰਘ, ਤਰਲੋਚਨ ਸਿੰਘ, ਯਾਦਵਿੰਦਰ ਸਿੰਘ, ਕਿਸ਼ਨ ਸਿੰਘ, ਪਰਮਜੀਤ, ਜਤਿੰਦਰ ਸਿੰਘ, ਮਨਜੀਤ ਸਿੰਘ, ਸਰਪੰਚ ਭੁਪਿੰਦਰ ਸਿੰਘ, ਜਗਜੀਤ ਸਿੰਘ ਅਤੇ ਹੋਰ ਹਾਜ਼ਰ ਸਨ।
ਮਹੱਤਵਪੂਰਨ ਪਿੰਡ ਲਸਾੜਾ, ਜਿਹੜਾ ਕਿ ਸਾਡੇ ਦੂਸਰੇ ਹਲਕਿਆਂ ਦੇ ਬਾਰਡਰ ਤੇ ਆ, ਔਰ ਇਸ ਪਿੰਡ ਦੇ ਵਿੱਚ ਜਿਹੜੀ ਮੰਡੀ ਆ, ਉਸ ਦੇ ਫੜਾਂ ਨੂੰ ਪੱਕਾ ਕਰਨ ਦੇ ਲਈ ਕੁੱਲ ਲਾਗਤ 80 ਲੱਖ ਰੁਪਏ ਦੀ ਇਹ 'ਤੇ ਖਰਚ ਹੋਣੀ ਆ। ਇਹਦੇ ਜਿੰਨੇ ਵੀ ਇੱਟਾਂ ਆ, ਕੰਕਰੀਟ ਉਹਦੇ ਉੱਪਰ ਪੈਣਾ ਆ, ਇਹਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਆ, ਉਹਨਾਂ ਨੂੰ ਪੱਕੀਆਂ ਕਰਨਾ ਆ, ਔਰ ਉਹਨਾਂ ਦੇ ਆਲੇ ਦੁਆਲੇ ਵਰਨ ਜਿਹੜੇ ਹੈਗੇ ਆ, ਉਹਨਾਂ ਤੇ ਵੀ ਇੰਟਰਲੋਕ ਲਾਉਣੀ ਆ, ਔਰ ਨਾਲ ਦੀ ਨਾਲ ਜਿਹੜੀ ਸ਼ੈੱਡ ਆ, ਉਸ ਦੀ ਵੀ ਰਿਪੇਅਰ ਮੇਨਟੇਨੈਂਸ ਦੀ ਜਿਹੜੀ ਹੈਗੀ ਆ, ਇਹਦੇ ਵਿੱਚ ਉਹ ਖਰਚਾ ਹੈਗਾ। ਸੋ ਇਹ ਕਿਸਾਨਾਂ ਦੇ ਲਈ ਇੱਕ ਬਹੁਤ ਹੀ ਵੱਡਾ ਜਿਹੜਾ ਪ੍ਰੋਜੈਕਟ ਹੈਗਾ, ਕਿਉਂਕਿ ਕਿਸਾਨਾਂ ਭਰਾਵਾਂ ਦੀ ਜਿਹੜੀ ਜਿਣਸ ਆ, ਚਾਹੇ ਉਹ ਕਣਕ ਹੋਵੇ, ਚਾਹੇ ਝੋਨਾ ਹੋਵੇ, ਉਹ ਪੱਕੀਆਂ ਮੰਡੀਆਂ ਦੇ ਵਿੱਚ ਹੀ ਜਿਹੜੀ ਉਹ ਸੁਰੱਖਿਅਤ ਰਹਿ ਸਕਦੀ ਆ। ਸੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਡੀਆਂ ਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਆ ਔਰ ਨਾਲ ਦੀ ਨਾਲ ਸੜਕਾਂ ਦੇ ਉੱਤੇ ਬਹੁਤ ਵਿਸ਼ੇਸ਼ ਧਿਆਨ ਦਿੱਤਾ ਆ। ਤੁਹਾਨੂੰ ਪਤਾ ਕਿ 54 ਸੜਕਾਂ ਜਿਹੜੀਆਂ ਹਨ ਇਸ ਹਲਕਾ ਵਿਧਾਨ ਸਭਾ ਫਿਲੌਰ ਦੀਆਂ, ਜਿਨ੍ਹਾਂ ਦੀ ਪ੍ਰਸ਼ਾਸਨਿਕ ਪ੍ਰਵਾਨਗੀ ਔਰ ਜਿਨ੍ਹਾਂ ਦੇ ਟੈਂਡਰ ਲੱਗ ਚੁੱਕੇ ਆ, ਔਰ ਇਸ ਤੋਂ ਪਹਿਲਾਂ ਜਿਹੜੀਆਂ 10 ਸੜਕਾਂ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ। ਹਲਕਾ ਵਿਧਾਨ ਸਭਾ ਫਿਲੌਰ ਦੀ ਕੋਈ ਵੀ ਲਿੰਕ ਸੜਕ ਜਿਹੜੀ ਆ, ਉਹ ਵੀ ਅਸੀਂ ਪੈਂਡੈਂਸੀ ਨਹੀਂ ਰਹਿਣ ਦੇਣੀ ਆ। ਤੁਸੀਂ ਦੇਖਿਆ ਹੈਗਾ, ਛੇਲਕੀ ਆਣੇ ਤੋਂ ਆ ਤੁਹਾਡੇ ਪਿੰਡ ਦਿਆਲਪੁਰ ਨੂੰ ਜਾਂਦੀ, ਮਜਾਰੇ ਨੂੰ, ਵਾਇਆ ਦਿਆਲਪੁਰ ਢੱਕ ਮਜਾਰੇ ਨੂੰ, ਮੈਂ ਕਹਿੰਦਾ 15-20 ਸਾਲ ਤੋਂ ਸੜਕ ਨਾਂ ਦੀ ਚੀਜ਼ ਹੀ ਨਹੀਂ ਰਹਿ ਗਈ ਸੀ। ਉਹ ਸੜਕ ਵੀ ਬਹੁਤ ਜਲਦੀ ਸ਼ੁਰੂ ਹੋਣ ਜਾ ਰਹੀ ਹੈ। ਅੱਪਰੇ ਤੋਂ ਫੇਰ ਮਜਾਰੇ ਤੱਕ ਦੀ ਉਹ ਵੀ ਸੜਕ। ਇਸ ਤਰ੍ਹਾਂ ਸੜਕਾਂ ਦਾ ਜਿਹੜਾ ਉਹ ਜਾਲ ਵਿਛਣ ਜਾ ਰਿਹਾ ਔਰ ਇਸ ਲਸਾੜਾ ਪਿੰਡ ਦੇ ਵਿੱਚ ਬਹੁਤ ਹੀ ਵੱਡੇ ਜਿਹੜੇ ਆ ਪ੍ਰੋਜੈਕਟ ਲੈ ਕੇ ਆ ਗਏ ਆ। ਮੈਨੂੰ ਇੱਕ ਖੁਸ਼ੀ ਦੀ ਗੱਲ ਆ, ਮੈਂ ਦੱਸਣਾ ਚਾਹੁੰਦਾ ਆ ਕਿ ਸਾਡੇ ਸਤਿਕਾਰਤ ਇੱਥੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੀਡਰ ਸਾਹਿਬਾਨ ਆ, ਬਲਾਕ ਪ੍ਰਧਾਨ ਆ, ਧਰਮਿੰਦਰ ਹੁਣੀ ਸਾਨੂੰ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਸੀ ਵੀ ਸਾਡੇ ਇੱਥੇ ਲਸਾੜੇ ਦੇ ਵਿੱਚ ਮੁਹੱਲਾ ਕਲੀਨਿਕ ਜਿਹੜਾ ਜ਼ਰੂਰ ਖੋਲ੍ਹੋ। ਮੁਹੱਲਾ ਕਲੀਨਿਕ ਬਹੁਤ ਜਲਦੀ ਜਿਹੜਾ ਹੈਗਾ ਪ੍ਰੋਜੈਕਟ ਜਿਹੜਾ ਹੈਗਾ ਇੱਥੇ ਅਸੀਂ ਉਹਨੂੰ ਕਰਨ ਜਾ ਰਹੇ ਹਾਂ। ਸੋ ਚਾਹੇ ਮੰਡੀਆਂ ਦਾ ਕੰਮ ਹੋਵੇ, ਚਾਹੇ ਸੜਕਾਂ ਦਾ ਹੋਵੇ, ਚਾਹੇ ਪਿੰਡਾਂ ਦੇ ਵਿਕਾਸ ਦਾ ਹੋਵੇ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਬਹੁਤ ਹੀ ਤਤਪਰ ਆ। ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਹਫ਼ਤਾ ਹੋ ਗਿਆ, ਇੱਕ ਪ੍ਰਪੋਜ਼ਲ 5 ਕਰੋੜ ਰੁਪਈਏ ਦੀ ਜਿਹੜੀ ਹੈਗੀ ਆ, ਉਹ ਸਰਕਾਰ ਨੂੰ ਅਸੀਂ ਭੇਜੀ ਆ, ਉਹ ਵੀ ਫੰਡ ਜਲਦੀ ਆ ਜਾਣੇ ਆ। ਲਗਭਗ 11 ਕਰੋੜ ਰੁਪਈਆ 14ਵੇਂ ਤੇ 15ਵੇਂ ਵਿੱਤ ਦਾ ਜਿਹੜਾ ਹੈਗਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲੱਗ ਰਿਹਾ।
ਔਰ 2.5 ਕਰੋੜ ਦੀ ਵਿਵੇਕੀ ਗ੍ਰਾਂਟ ਤੇ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀ ਗ੍ਰਾਂਟ ਜਿਹੜੀ ਆ, ਉਹ ਵੀ ਚੱਲ ਰਹੀ ਆ। ਪੈਸਿਆਂ ਦੀ ਕੋਈ ਕਮੀ ਨਹੀਂ। ਆਪਾਂ ਤੁਹਾਡੇ ਸਹਿਯੋਗ ਦੇ ਨਾਲ, ਮੀਡੀਆ ਦੇ ਸਹਿਯੋਗ ਦੇ ਨਾਲ ਆਪਾਂ ਪਿੰਡਾਂ ਦੇ ਵਿਕਾਸ ਨੂੰ ਆਪਾਂ ਘਰ ਘਰ ਦੀਆਂ ਬਰੂਹਾਂ ਤੱਕ ਜਿਹੜਾ ਹੈਗਾ ਲੈ ਕੇ ਜਾਣਾ। ਸੋ ਸਾਰੇ ਸਾਥੀਆਂ ਦਾ ਧੰਨਵਾਦ ਜੀ।
ਸਰ ਜੀ, ਇਹ ਪਿੰਡਾਂ ਦੇ ਵਿੱਚ ਜਾ ਰਹੇ ਨਸ਼ਾ ਮੁਕਤ ਵਾਸਤੇ, ਕੀ ਮੈਸੇਜ ਦੇਣਾ ਚਾਹੋਗੇ?
ਨਸ਼ਾ ਮੁਕਤੀ ਜਿਹੜਾ ਪ੍ਰੋਗਰਾਮ ਆ ਸਾਡਾ ਯੁੱਧ ਨਸ਼ਿਆਂ ਵਿਰੁੱਧ, ਉਸ ਕੜੀ ਤਹਿਤ ਤਕਰੀਬਨ ਮੈਂ 125 ਪਿੰਡ ਜਿਹੜੇ ਹੈਗੇ ਆ ਉਹ ਮੁਕੰਮਲ ਕਰ ਦਿੱਤੇ ਹੈਗੇ ਆ। ਹੁਣ ਜਿਹੜੇ ਹੈਗੇ ਆ ਸਾਡੇ 18 ਪਿੰਡ ਜਿਹੜੇ ਹੈਗੇ ਆ, ਉਹ ਅੱਜ ਵੀ ਅਸੀਂ ਜਿਹੜੇ ਹੈਗੇ ਆ 6 ਪਿੰਡਾਂ ਨੂੰ ਅਸੀਂ ਕਵਰ ਕਰ ਰਹੇ ਆ। ਤਿੰਨਾਂ ਕੁ ਦਿਨਾਂ ਦੇ ਵਿੱਚ ਉਹ ਕਵਰ ਹੋ ਜਾਣੇ ਤੇ ਫਿਰ 2-3 ਦਿਨ ਜਿਹੜੇ ਸਾਡੇ ਸ਼ਹਿਰਾਂ 'ਚ ਲੱਗਣੇ ਆ। ਬਹੁਤ ਹੀ ਵੱਡਾ ਭਰਵਾਂ ਹੁੰਗਾਰਾ ਆ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਜਿਹੜਾ ਹੈਗਾ ਸਰਕਾਰ ਨੇ ਵਿੱਢਿਆ ਆ। ਉਹਦੇ ਵਿੱਚ ਇੱਕੋ ਇੱਕ ਬੇਨਤੀ ਕਰਨੀ ਚਾਹੁੰਦੇ, ਜਿੱਥੋਂ ਸਰਕਾਰ ਪੱਬਾਂ ਭਾਰ ਆ, ਜਿੱਥੋਂ ਪ੍ਰਸ਼ਾਸਨ ਪੱਬਾਂ ਭਾਰ ਆ, ਉੱਥੇ ਨਾਲ ਦੀ ਨਾਲ ਹੁਣ ਜਿਹੜੀ ਹੈਗੀ ਆ ਪਬਲਿਕ ਦੀ, ਪਿੰਡਾਂ ਵਾਲਿਆਂ ਦੀ, ਸ਼ਹਿਰਾਂ ਵਾਲਿਆਂ ਦੀ ਡਿਊਟੀ ਬਣਦੀ ਆ ਕਿ ਨਸ਼ੇ ਦੇ ਤਸਕਰਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਵੜਨ ਨਾ ਦਈਏ। ਅਗਰ ਕੋਈ ਆਉਂਦਾ, ਉਹਦੀ ਸੂਚਨਾ ਸਾਂਝੀ ਕਰੀਏ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਬਣਦੇ ਸਥਾਨਾਂ ਤੱਕ ਪਹੁੰਚਾਈਏ। ਮੁੱਖ ਮੰਤਰੀ ਸਾਹਿਬ ਦੀ ਇੱਕੋ ਇੱਕ ਸੰਕਲਪ ਆ ਕਿ ਰੰਗਲਾ ਪੰਜਾਬ ਤਦੇ ਬਣੇਗਾ ਜੇ ਆਪਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਉਲੀਕਿਆ ਆ, ਉਸ ਦੇ ਵਿੱਚ ਆਪਾਂ ਜਿਹੜੀ ਫਤਿਹ ਪਾਵਾਂਗੇ। ਇਹ ਤੁਹਾਡੇ ਸਹਿਯੋਗ ਦੀ ਬਹੁਤ ਹੀ ਵੱਡੀ ਜ਼ਰੂਰਤ ਆ। ਧੰਨਵਾਦ।